ਸਪੈਕਟਡ ਸੀਐਮ ਪੰਜਾਬ ਡੀਜੀਪੀ ਪੰਜਾਬ ਤੇ ਡੀਜੀਪੀ ਜੀਆਪੀ ਸ਼੍ਰੀਮਤੀ ਸ਼ਸ਼ੀ ਪਰਮਾਤਵਦੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡਰੱਗਜ਼ ਦੇ ਖਿਲਾਫ ਮਹਿੰਮ ਚਲਾਈ ਜਾ ਰਹੀ ਹੈ ਇਸੇ ਦੌਰਾਨ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਸੀ ਲੁਧਿਆਣਾ ਸਟੇਸ਼ਨ ਤੇ ਇੰਸਪੈਕਟਰ ਪ੍ਰਵਿੰਦਰ ਸਿੰਘ ਵੱਲੋਂ ਅੰਡਰ ਦ ਸੁਪਰਵੀਜ਼ਨ ਆਫ ਐਸਪੀ ਸਾਹਿਬ ਇਨਵੈਸਟੀਗੇਸ਼ਨ ਜਿਸ ਦੌਰਾਨ ਇੱਕ ਬੰਦਾ ਲੌਗਰੋਲ ਸਾਈਡ ਤੋਂ ਜਾ ਰਿਹਾ ਸੀ ਤੇ ਪੁਲਿਸ ਟੀਮ ਨੂੰ ਦੇਖ ਕੇ ਉਹ ਵਾਪਸ ਭੱਜਣ ਲੱਗ ਗਿਆ ਜਿਸ ਨੂੰ ਸ਼ੱਕ ਦੀ ਬਨਾ ਤੇ ਕਾਬੂ ਕੀਤਾ ਗਿਆ ਤੇ ਚੈਕਿੰਗ ਦੌਰਾਨ ਉਸ ਕੋਲੋਂ ਬੈਗ ਵਿੱਚੋਂ 15 ਕਿਲੋ ਅਫੀਮ ਫੜੀ ਗਈ ਹੈ ਸਰ ਇਹ ਅਫੀਮ ਕਿੱਥੋਂ ਆ ਰਹੀ ਸੀ ਸਰ ਕੋਈ ਵਾਹਨ ਸੀ ਉਹਦੇ ਕੋਲ ਨਹੀਂ ਇਹ ਪਲੇਟਫਾਰਮ ਤੇ ਜਾ ਰਹਾ ਸੀ ਜੀ ਅੱਛਾ ਜੀ ਹਾਂਜੀ ਤੇ ਪੁਲਿਸ ਸਟੇਸ਼ਨ ਨੂੰ ਦੇ ਕੇ ਪਿੱਛੇ ਨੂੰ ਭੋਰਨ ਲੱਗਿਆ ਸੀ ਸਰ ਇਹ ਲੈ ਕੇ ਕਿੱਥੇ ਆਇਆ ਸੀ ਲੈ ਕੇ ਕਿੱਥੇ ਜਾਣਾ ਸੀ ਇਹ ਆਇਆ ਸੀ ਝਾਰਖੰਡ ਤੋਂ ਹਜੇ ਤੱਕ ਜੋ ਪਤਾ ਲੱਗਿਆ ਤੇ ਫਗਵਾੜੇ ਜਾ ਰਿਹਾ ਸੀ ਜੀ ਸਰ ਇਹ ਕਿ ਕਿੰਨੀ ਵੀ ਵਾਰੀ ਲੈ ਕੇ ਆਇਆ ਸੀਗਾ ਜੇ ਫਸਟ ਟਾਈਮ ਸੀਗਾ ਨਹੀਂ ਇਹ ਪਹਿਲਾਂ ਕਾਫੀ ਗੇੜੇ ਲਾ ਚੁੱਕੇ ਆ ਹਨ ਅਰੇ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਤੇ ਅਸੀਂ ਵੈਰੀਫਾਈ ਕਰ ਰਹੇ ਹਾਂ ਸਰ ਇੱਥੇ ਇਹਨਾਂ ਨੇ ਕਿੰਨੂ ਸਪਲਾਈ ਕਰਨੀ ਸੀ ਫੰਗਾਣੇ ਕਰਨੇ ਸੀ ਕਿਸੇ ਨੂੰ ਤੇ ਉਹ ਫਿਰ ਇਨਵੈਸਟੀਗੇਸ਼ਨ ਦਾ ਮੈਟਰ ਹੈ ਉਹ ਫਿਰ ਬਾਅਦ ਵਿੱਚਾਂਗੇ ਸਰ ਕਿੰਨੇ ਕਿਲੋ ਫੀਮ ਕਿੰਨੇ ਪ੍ਰਤੀ ਕਿਲੋ ਲੈ ਕੇ ਆਂਦਾ ਸੀ ਤੇ ਕਿਹੜੇ ਭਾਅ ਨਾਲ ਗੋ ਵੇਚਣੀ ਸੀ ਇਹ 15 ਕਿਲੋ ਫੀਮ ਲੈ ਕੇ ਆਇਆ ਸੀ ਜੀ ਤੇ ਪਰ ਕੇਜੀ ਕਰੀਬ 1.5 ਲੱਖ ਰੁਪਏ ਤੇ ਵੇਚਣੀ ਸੀ ਇਹਨਾਂ ਤੇ ਲੈ ਕੇ 1 ਲੱਖ ਰੁਪਏ ਤੇ ਆਸੀ ਤੇ ਪੜਿਆ ਲਿਖਿਆ ਕਿੰਨਾ ਜੀ ਇਹ ਇਹ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਪਹਿਲਾਂ ਵੀ ਕੋਈ ਮੁਕਦਮਾ ਜੀ ਇੱਥੇ ਹਾਂਜੀ ਬਾਹਰ ਵੀ ਕੋਈ ਮੁਕਦਮਾ ਹੈ ਇੱਥੇ ਮੁਕਦਮੇ ਹਜੇ ਕਰ ਰਹੇ ਹੈ ਜੀ ਉਸ ਬਾਰੇ ਪ੍ਰਤੀਸ਼ਧਰੀ ਚਲੋ ਥੈਂਕ ਯੂ ਸਰ